ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਨਾਅਿਯਾ ਦੀਆਂ ਤੇ ਵਿੱਚ ਇੱਕ ਨਵਾਂ ਪੱਤਰ ਤੁਹਾਡੇ ਨਾਲ ਸਾਂਝਾ ਕਰਨਾ ਜੋ ਕਿ ਪ੍ਰਸ਼ਾਸਨ ਵੱਲੋਂ ਜਾਰੀ ਕੀਤਾ ਗਿਆ ਜਿਵੇਂ ਕਿ ਸਤਿ ਸਾਰੇ ਜਾਣਦੇ ਆਂ ਜੀ ਪੰਜਾਬ ਦੇ ਵਿੱਚ ਜਿਹੜਾ ਜਾ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਸੀ ਤੇ 26 ਤ ਲੈ ਕੇ 30 ਅਗਸਤ ਤੱਕ ਜਿਹੜਾ ਸਰਕਾਰੀ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀ ਸਕੂਲ ਕਾਲਜ ਜਿਹੜੇ ਹੈ ਮੁਕੰਮਲ ਬੰਦ ਕੀਤੇ ਗਏ ਸੀ ਸੋ ਇੱਥੇ ਇੱਕ ਅਪਡੇਟ ਜੋ ਨਵੀਂ ਆ ਰਹੀ ਆ ਉਹ ਤੁਹਾਡੇ ਨਾਲ ਸਾਂਝੀ ਕਰਨੀ ਆ ਸਕ੍ਰੀਨ ਤੇ ਤੁਸੀਂ ਇੱਕ ਜਿਹੜਾ ਨੋਟਿਸ ਦੇਖ ਰਹੇ ਆ ਪੱਤਰ ਦੇਖ ਰਹੇ ਆ ਇਹ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਵੱਲੋਂ ਜਾਰੀ ਕੀਤਾ ਗਿਆ ਹੈ ਜੀ ਵੀਡੀਓ ਪੂਰੀ ਦੇਖਣਾ ਤੁਹਾਨੂੰ ਇਹਦੇ ਵਿੱਚ ਸਾਰੀ ਅਪਡੇਟ ਅਸੀਂ ਤੁਹਾਡਾ ਸਾਂਝੀ ਕਰਨੀ ਆ ਸਭ ਤੋਂ ਪਹਿਲਾਂ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰਦੇ ਆ ਤੇ ਸੋਮਵਾਰ ਨੂੰ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜਿਹੜੀ ਆ ਛੁੱਟੀ ਘੋਸ਼ਿਤ ਕੀਤੀ ਗਈ ਆ ਇੱਥੇ ਤੁਹਾਨੂੰ ਤੁਹਾਨੂੰ ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਜਨਮ ਦਿਹਾੜਾ ਜੋ ਕਿ 1.9.2025 ਨੂੰ ਹਰ ਸਾਲ ਦੀ ਤਰ੍ਹਾਂ ਖੜੀ ਸ਼ਰਧਾ ਤੇ ਸਰਕਾਰ ਨਾਲ ਅਨਾਇਆ ਜਾਂਦਾ ਤੇ ਲੱਖਾਂ ਦੀ ਗੰਤੀ ਵਿੱਚ ਜੋ ਸ਼ਰਧਾਲੂ ਨੇ ਸੰਗਤਾਂ ਨੇ ਉਹ ਗੁਰਦੁਆਰਾ ਤਪਸਥਾਨ ਬਾਬਾ ਸ਼ਰੀ ਚੰਦ ਸਰਾਫ ਫਟਜਲਾ ਫਟਹਾਨਕੋਟ ਨੂੰ ਖੇਜਣ ਜਾਂ ਅੱਲਾ ਤੂੰ ਅਸਤਗ ਹੋਣ ਲਈ ਆਉਂਦੀਆਂ ਨੇ ਸੋ ਇਹ ਜਿਹੜੀ ਸਰਕਾਰੀ ਛੁੱਟੀ ਹੈ ਜਿਹੜੀ ਘੋਸ਼ਿਤ ਕੀਤੀ ਗਈ ਹੈ ਸਮੂਹ ਵਿਦਿਆ ਅਦਾਰੇ ਜਿਹੜਾ 1.9.2025 ਨੂੰ ਜਿਲ੍ਹਾ ਫਟਹਾਨਕੋਟ ਦੇ ਵਿੱਚ ਬੰਦ ਰਹਿਣਗੇ ਹੁਣ ਗੱਲ ਕਰਦੇ ਹਾਂ ਜਿਹੜੀ ਛੁੱਟੀਆਂ ਜੋਵੇਂ ਕਿ ਪਿਛੇ ਨੋਟਿਸ ਕੱਢਿਆ ਗਿਆ ਸੀ ਕਿ ਹੜਾ ਦੇ ਸਿੱਤੇ ਨੂੰ ਦੇਖਦੇ ਹੋਏ ਛੁੱਟੀਆਂ ਕੀਤੀਆਂ ਗਈਆਂ ਨੇ ਸੋ ਇੱਥੇ ਦੱਸ ਦਈਏ ਚਾਰ-पांच ਜਿਲਿਆਂ ਦੇ ਵਿੱਚ ਛੁੱਟੀਆਂ ਹਾਲੇ ਉਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ ਪਹਿਲਾ ਨੰਬਰ ਗੁਰਦਾਸਪੁਰ ਜ਼ਿਲ੍ਹਾ ਸ੍ਰੀ ਅਮਰੇਸਰ ਸਾਹਿਬ ਜ਼ਿਲ੍ਹਾ ਔਰ ਸ੍ਰੀ ਤਾਨਾ ਤਨ ਸਾਹਿਬ ਫਿਰੋਜ਼ਪੁਰ ਫਾਜ਼ਿਲਕਾ ਬੋਹਰ ਇਹਨਾਂ ਖੇਤਰਾਂ ਦੇ ਵਿੱਚ ਇਹ ਜ਼ਿਲ੍ਹੇ ਆ ਜਿਹੜੇ ਇਹ ਹੜਾ ਦੀ ਮਾਰ ਹੇਠ ਨੇ ਇੱਥੇ ਸਕੂਲ ਖੁੱਲਣ ਦਾ ਹਾਲੇ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਦੂਜੇ ਫਾਸੇ ਇੱਥੇ ਜਲੰਧਰ ਕਪੂਰਥਲਾ ਸੁਲਤਾਨਪੁਰ ਲੋਧੀ ਇਹਨਾਂ ਖੇਤਰਾਂ ਦੇ ਵਿੱਚ ਵੀ ਛੁੱਟੀਆਂ ਜਾਰੀ ਰਣ ਦਾ ਤੇ ਇੱਕ ਜਿਹੜੀ ਮੌਸਮ ਫੌਗ ਦੀ ਜੋ ਤਾਜ਼ਾ ਅਡਵਾਈਸਰੀ ਆ ਰਹੀ ਹੈ ਤਾਜ਼ਾ ਵਾਰਨਿੰਗ ਆ ਰਹੀ ਹੈ ਕਿ ਇੱਕ ਨਵਾਂ ਵੈਸਨ ਡਿਸਰਵਸ ਯਾਨੀ ਕਿ ਇੱਕ ਪਛਮੀ ਸਿਸਟਮ ਆ ਰਿਹਾ ਮੌਨਸੂਨ ਦੇ ਮੀਂਹ ਮੁਰਤੋਂ ਸ਼ੁਰੂ ਹੋ ਸਕਦੇ ਨੇ ਜਿਹਦੇ ਨਾਲ ਹਾਲਾਤ ਮੁਰਤੋਂ ਵਿਗੜ ਸਕਦੇ ਨੇ ਇਸ ਕਰਕੇ ਇਹ ਸਾਰੀਆਂ ਗਾਈਡਲਾਈਨਸ ਨੂੰ ਪਾਲਣਾ ਕਰਦੇ ਹੋਏ ਪੰਜਾਬ ਸਰਕਾਰ ਛੁੱਟੀਆਂ ਦੇ ਵਿੱਚ ਵਾਅਦਾ ਕਰ ਸਕਦੀ ਹੈ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਕਿਉਂਕਿ ਇਧਰ ਫਾਮ ਪਟਿਆਲੇ ਦੀ ਗੱਲ ਕਰਦੇ ਹਾਂ ਮਾਲਵੇ ਦੇ ਵਿੱਚ ਤੇ ਘੱਗਰ ਦਰਿਆ ਵੀ ਚੜਿਆ ਜਾਂਦਾ ਤੇ ਇਹਦੇ ਵਿੱਚ ਹੋਰ ਪਾਣੀ ਆ ਸਕਦਾ ਪਿੱਛੋਂ ਅਲਰਟ ਹੈ ਜਿਹੜਾ ਘੱਗਰ ਪ੍ਰਸ਼ਾਸਨ ਦੇ ਵਿੱਚ ਜਿਹੜਾ ਪਟਿਆਲਾ ਪ੍ਰਸ਼ਾਸਨ ਦੇ ਵੱਲ ਕਿਤਾ ਗਿਆ ਹੈ ਕਿ ਗਰਦੇ ਲਾਗੇ ਬਲੇ ਜਿਹੜੇ ਵੀ ਜਲੇ ਆ ਪਟਿਆਲਾ ਹੋ ਗਿਆ ਰਾਜਪੁਰਾ ਹੋ ਗਿਆ ਮਾਨਸਾ ਹੋ ਗਿਆ ਸੋ ਇਹਨਾਂ ਜਲਿਆ ਦੇ ਵਿੱਚ ਵੀ ਅਲਰਟ ਕੀਤਾ ਗਿਆ ਕਿ ਹੜਾਂ ਦੀ ਸਿਚੁਏਸ਼ਨ ਇੱਥੇ ਵੀ ਬਣ ਸਕਦੀ ਹੈ ਸੋ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਆਸਾਰ ਪੂਰੇ ਪੂਰੇ ਨੇ ਚਾਂਸ ਕਿ ਪੰਜਾਬ ਸਰਕਾਰ ਛੁੱਟੀਆਂ ਦੇ ਵਿੱਚ ਵਾਅਦਾ ਕਰ ਸਕਦੀ ਹੈ ਤੇ ਅੱਗੇ 3-4 ਦਿਨਾਂ ਲਈ ਛੁੱਟੀਆਂ ਵਧਾਈਆਂ ਜਾ ਸਕਦੀਆਂ ਨੇ ਯਾਨੀ ਕਿ 5 ਸਤੰਬਰ ਤੱਕ ਛੁੱਟੀਆਂ ਦੇ ਵਿੱਚ ਵਾਅਦਾ ਹੋ ਸਕਦਾ ਹੈ ਇਹ ਸਾਡੇ ਭਰੋਸੇਯੋਗ ਸੂਤਰ ਹੈ ਜਿਹੜੇ ਉਹ ਦੱਸ ਰਹੇ ਨੇ ਸੋ ਆਉਂਦੇ ਦਿਨਾਂ ਦੇ ਵਿੱਚ ਇਹ ਅਪਡੇਟ ਹੈ ਯਾਨੀ ਕਿ ਅੱਜ ਸ਼ਨੀਵਾਰ ਦਾ ਦਿਨ ਹੋ ਚੁੱਕਾ ਕੱਲ ਐਤਵਾਰ ਨੂੰ ਪੱਤਰ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਜਾਰੀ ਹੋ ਸਕਦਾ ਹੈ ਛੁੱਟੀਆਂ ਨੂੰ ਲੈ ਕੇ ਜਿਹੜੇ ਤਾਂ ਸਰਹੱਦ ਦੇ ਜਿਹੜੇ ਨੇ ਉੱਥੇ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਸਕੂਲ ਖੁੱਲਣ ਦਾ ਸਕੂਲ ਖੁੱਲ੍ਹੇ ਕਿੱਥੋਂ ਨੇ ਸਕੂਲ ਤਾਂ ਡੁੱਬੇ ਪੈ ਗਏ ਉੱਥੇ ਤੇ ਪਾਣੀ ਜਿਹੜਾ ਆ ਆਠ ਆਠ ਘਟਾ ਪਾਣੀ ਜਿਹੜਾ ਸਕੂਲਾਂ ਦੇ ਵਿੱਚ ਵੜਿਆ ਹੋਇਆ ਸੇ ਉੱਥੇ ਤਾਂ ਛੁੱਟੀਆਂ ਨੇ ਰਹਿ ਗਿਆ ਬਾਕੀਆਂ ਜਿਹੜੇ ਜਲੇ ਰਹਿ ਗਏ ਉੱਥੇ ਵੀ ਛੁੱਟੀਆਂ ਘੋਸ਼ਿਤ ਪੰਜਾਬ ਸਰਕਾਰ ਕਰ ਸਕਦੀ ਆ ਇਹ ਸਾਡੇ ਜੋ ਸੂਤਰ ਨੇ ਉਹ ਦੱਸ ਰਹੇ ਨੇ ਬਾਕੀ ਜਿਵੇਂ ਪਤਾ ਲਉਂਦਾ ਪੰਜਾਬ ਸਰਕਾਰ ਦਾ ਤੁਹਾਡੇ ਨਾਲ ਐਜ਼ ਇਟ ਉਸੇ ਤਰ੍ਹਾਂ ਅਸੀਂ ਸਾਂਝਾ ਕਰਾਂਗੇ ਤੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਫਿਲਹਾਲ ਇੱਕ ਤਰੀਕੇ ਦੀ ਛੁੱਟੀ ਜੜੀ ਆ ਸੋਮਵਾਰ ਦੀ ਛੁੱਟੀ ਕਰ ਦਿੱਤੀ ਗਈ ਆ ਜੇਕਰ ਕੋਈ ਨਵਾਂ ਹੱਡਾ ਆਉਂਦਾ ਤੁਹਾਡੇ ਨਾਲ ਸਾਂਝਾ ਕਰਾਂਗੇ ਧੰਨਵਾਦ